ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਆਪਾਂ ਵੀਡੀਓ ਲੈ ਕੇ ਆਏ ਦੋਸਤੋ ਤੁਹਾਡੇ ਲਈ। ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ, ਇਹਨੂੰ ਆਪਾਂ ਸਭ ਤੋਂ ਵੱਡਾ ਰਿਸ਼ਤਾ ਵੀ ਕਹਿ ਸਕਦੇ ਹਾਂ, ਸਭ ਤੋਂ ਕੀਮਤੀ ਰਿਸ਼ਤਾ ਵੀ ਇਹ ਮੰਨਿਆ ਜਾਂਦਾ ਪਤੀ ਪਤਨੀ ਦਾ ਜੋ ਰਿਸ਼ਤਾ ਹੁੰਦਾ। ਇਸ ਰਿਸ਼ਤੇ ਦੇ ਵਿੱਚ ਫਰਕ ਪੈਣ ਵਾਲੇ ਸਭ ਤੋਂ ਵੱਡੇ ਪੰਜ ਕਾਰਨ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ ਕਿ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਫਰਕ ਪੈਣ ਵਾਲੇ ਉਹ ਪੰਜ ਕਾਰਨ ਕਿਹੜੇ ਨੇ, ਉਹ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਦੋਸਤੋ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਵੱਡਾ ਕਾਰਨ ਆ ਪਤਨੀ ਪਤੀ ਦੇ ਰਿਸ਼ਤੇ ਦੇ ਵਿੱਚ ਫਰਕ ਪੈਣ ਦਾ, ਪਹਿਲੇ ਨੰਬਰ ਤੇ ਜਿਹੜਾ ਕਾਰਨ ਆ ਆਕੜ। ਇਹਨੂੰ ਆਪਾਂ ਆਕੜ ਕਹਿ ਲਵੋ, ਈਗੋ ਕਹਿ ਲਵੋ, ਐਟੀਟਿਊਡ ਕਹਿ ਲਵੋ, ਕਈ ਨਾਮ ਆਪਾਂ ਸ਼ਾਮਲ ਕਰ ਸਕਦੇ ਹਾਂ ਇਸ ਦੇ ਵਿੱਚ। ਸੋ ਇਸ ਕਾਰਨ ਜਿਹੜਾ ਇਹਦੇ ਉੱਤੇ ਬਹੁਤ ਆਪਾਂ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਕਈ ਵਾਰ ਕੀ ਹੁੰਦਾ ਕਿ ਆਪਾਂ ਨਿੱਕੀ ਨਿੱਕੀ ਗੱਲੋਂ ਕਹਿ ਦਿੰਦੇ ਆ ਕਿ ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਕਿਉਂ ਮਾਫੀ ਮੰਗਾਂ। ਆਕੜ ਦੇ ਵਿੱਚ ਆਪਾਂ ਕਹਿ ਦਿੰਦੇ ਆ, ਈਗੋ ਦੇ ਵਿੱਚ ਕਹਿ ਦਿੰਦੇ ਆ ਕਿ ਮੈਂ ਕਿਉਂ ਮਾਫੀ ਮੰਗਾਂ, ਮੈਂ ਕਿਉਂ ਬੁਲਾਵਾਂ, ਜਿਸ ਨੂੰ ਲੋੜ ਹੋਏਗੀ ਉਹ ਆਪੇ ਬੁਲਾ ਲਵੇਗਾ, ਮੈਨੂੰ ਕੀ ਲੋੜ ਆ ਬੁਲਾਉਣ ਦੀ। ਬਸ ਆਪਦੀ ਆਕੜ ਦੇ ਕਾਰਨ ਪਤੀ ਪਤਨੀ ਕਈ ਵਾਰ ਤਾਂ ਕਈ ਕਈ ਮਹੀਨੇ ਵੀ ਇੱਕ ਦੂਜੇ ਦੇ ਨਾਲ ਬੋਲਦੇ ਨਹੀਂ। ਕਈਆਂ ਦੇ ਲਈ ਤਾਂ ਇਹ ਆਕੜ ਆ ਜਿਹੜੀ ਡਿਵੋਰਸ ਦਾ ਕਾਰਨ ਵੀ ਬਣ ਜਾਂਦੀ ਆ। ਸੋ ਦੋਸਤੋ, ਆਪਾਂ ਨੂੰ ਨੀਵੇਂ ਹੋਣਾ ਪੈਣਾ ਆਪਣੇ ਰਿਸ਼ਤੇ ਨੂੰ ਜੇ ਤੁਸੀਂ ਬਚਾਉਣਾ, ਆਪਣੀ ਈਗੋ, ਆਪਣੀ ਆਕੜ ਨੂੰ ਇੱਕ ਪਾਸੇ ਰੱਖਣਾ ਪੈਣਾ। ਜੇ ਉਸਨੇ ਨਹੀਂ ਬੁਲਾਇਆ ਤਾਂ ਯਾਰ ਤੁਸੀਂ ਬੁਲਾ ਲਵੋ, ਤੁਸੀਂ ਸ਼ੁਰੂਆਤ ਕਰ ਲਵੋ, ਬਾਰੀ ਬੰਨ੍ਹ ਲਵੋ ਕਿ ਪਿਛਲੀ ਗੇਰ ਜੇ ਉਸਨੇ ਮਨਾਇਆ ਤਾਂ ਇਸ ਵਾਰ ਤੁਸੀਂ ਮਨਾ ਲਓ, ਫਿਰ ਕੀ ਫਰਕ ਪੈ ਜਾਵੇਗਾ। ਸੋ ਇਹ ਵੀ ਕਾਫੀ ਵੱਡਾ ਕਾਰਨ ਆ ਆਕੜ ਆ ਜਿਹੜੀ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਫਰਕ ਪੈਣ ਦਾ। ਦੂਜਾ ਵੱਡਾ ਕਾਰਨ ਆ ਕੰਪੈਰੀਜ਼ਨ। ਕੰਪੈਰੀਜ਼ਨ ਵੀ ਦੋਸਤੋ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਫਰਕ ਪੈਣ ਦਾ ਕਾਫੀ ਵੱਡਾ ਕਾਰਨ ਮੰਨਿਆ ਗਿਆ ਵਾ। ਕਈ ਵਾਰ ਕੀ ਹੁੰਦਾ ਕਿ ਵਿਆਹ ਤੋਂ ਕੁਝ ਦਿਨ ਬਾਅਦ ਹੀ ਇਹ ਸਿਲਸਿਲਾ ਚੱਲ ਪੈਂਦਾ। ਜਿਵੇਂ ਮੰਨ ਲਓ ਕਿ ਪਤਨੀ ਆਪਣੇ ਪਤੀ ਨੂੰ ਕਹਿ ਦੇਵੇ ਕਿ ਮੈਂ ਤੇਰੇ ਨਾਲੋਂ ਵੱਧ ਪੜ੍ਹੀ ਲਿਖੀ ਆ, ਮੈਂ ਤੇਰੇ ਨਾਲੋਂ ਵੱਧ, ਮਤਲਬ ਲਾਈਫ ਸਟਾਈਲ ਮੇਰਾ ਅਲੱਗ ਆ, ਜਾਂ ਇਹੀ ਗੱਲ ਪਤੀ ਕਹਿ ਦੇਵੇ ਕਿ ਮੈਂ ਤੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ, ਮੇਰਾ ਲਾਈਫ ਸਟਾਈਲ ਤੇਰੇ ਨਾਲ ਨਹੀਂ ਮਿਲਦਾ। ਮਤਲਬ ਇਹ ਦੋਨਾਂ ਵੱਲੋਂ ਹੀ ਇਦਾਂ ਕੀਤਾ ਜਾਵੇ, ਦੋਨਾਂ ਵੱਲੋਂ ਹੀ ਇਹ ਗੱਲ ਜਦੋਂ ਹੁੰਦੀ ਆ ਤਾਂ ਉਹਦੇ ਨਾਲ ਵੀ ਇਸ ਰਿਸ਼ਤੇ ਵਿੱਚ ਫਰਕ ਪੈਣ ਦਾ ਕਾਫੀ ਵੱਡਾ ਕਾਰਨ ਮੰਨਿਆ ਜਾਂਦਾ। ਦੋਵਾਂ ਦੇ ਘਰਾਂ ਦੀ ਜਿਹੜੀ ਸਥਿਤੀ ਹੁੰਦੀ ਆ ਉਹ ਅਲੱਗ-ਅਲੱਗ ਹੁੰਦੀ ਆ। ਥੋੜਾ ਸਮਾਂ ਪੈਣ ਤੇ ਉਹ ਸਾਰੀਆਂ ਗੱਲਾਂ ਫਿਰ ਬਾਹਰ ਆਉਣ ਲੱਗਦੀਆਂ, ਸਾਰੀਆਂ ਗੱਲਾਂ ਬਾਰੇ ਪਤਾ ਲੱਗਣ ਲੱਗ ਜਾਂਦਾ। ਵੈਸੇ ਇਹ ਸਿਆਣਿਆਂ ਵਾਲੀਆਂ ਤਾਂ ਗੱਲਾਂ ਹੁੰਦੀਆਂ ਨਹੀਂ ਦੋਸਤੋ। ਇੱਕ ਤਾਂ ਇਹ ਕੰਪੈਰੀਜ਼ਨ ਹੋ ਗਿਆ ਕਿ ਪਤੀ ਪਤਨੀ ਆਪਸ ਵਿੱਚ ਗੱਲਾਂ ਕਰੀ ਜਾਂਦੇ ਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਇੱਕ ਫਿਰ ਹੁਣ ਦੋਵੇਂ ਪਰਿਵਾਰਾਂ ਦਾ ਜਦੋਂ ਮੇਲ ਹੁੰਦਾ, ਦੋਵਾਂ ਪਰਿਵਾਰਾਂ ਦੀ ਜਿਹੜੀ ਆਰਥਿਕ ਸਥਿਤੀ ਹੁੰਦੀ ਆ, ਫਾਈਨੈਂਸ਼ੀਅਲ ਤੌਰ ਤੇ ਕੋਈ ਜ਼ਿਆਦਾ ਤਕੜਾ ਵੀ ਹੋ ਸਕਦਾ, ਕੁੜੀ ਵਾਲੇ ਜ਼ਿਆਦਾ ਤਕੜੇ ਹੋ ਸਕਦੇ ਆ ਫਾਈਨੈਂਸ਼ੀਅਲ ਤੌਰ ਤੇ, ਜਾਂ ਮੁੰਡੇ ਵਾਲੇ ਘੱਟ ਤਕੜੇ ਹੋ ਸਕਦੇ ਆ। ਇਸ ਗੱਲ ਨੂੰ ਲੈ ਕੇ ਵੀ ਕਾਫੀ ਫਰਕ ਪੈ ਜਾਂਦਾ। ਜਦੋਂ ਮਤਲਬ ਜੇ ਕੁੜੀ ਮੰਨ ਲਓ ਕਹਿ ਦੇਵੇ ਕਿ ਮੈਂ ਤਾਂ ਆਪਣੇ ਘਰ ਵਿੱਚ ਬਹੁਤ ਐਸ਼ ਆਰਾਮ ਕਰਦੀ ਸੀ, ਮੈਨੂੰ ਉੱਥੇ ਹਰ ਇੱਕ ਸੁੱਖ ਸਹੂਲਤ ਮਿਲਦੀ ਸੀ ਤੇ ਇੱਥੇ ਤਾਂ ਮੈਨੂੰ ਕੋਈ ਵੀ ਸੁੱਖ ਸਹੂਲਤ ਨਹੀਂ ਮਿਲਦੀ, ਮੈਨੂੰ ਤਾਂ ਇੱਥੇ ਬਹੁਤ ਔਖਾ ਲੱਗਦਾ। ਫਿਰ ਇੱਥੇ ਕੁੜੀ ਦੀ ਗਲਤੀ ਆ, ਕੁੜੀ ਦੀ ਗਲਤੀ ਮੰਨੀ ਜਾਂਦੀ ਆ। ਜੇ ਕਈ ਵਾਰ ਮੁੰਡੇ ਵਾਲੇ ਇਹ ਗੱਲ ਕਹਿ ਦੇਣ ਕਿ ਅਸੀਂ ਤਾਂ ਬਹੁਤ ਅਮੀਰ ਆ, ਤੂੰ ਮਾੜੇ ਘਰ ਦੀ ਆ, ਜਾਂ ਕੁੜੀ ਦੇ ਭੈਣ ਭਰਾਵਾਂ ਬਾਰੇ ਜਾਂ ਉਸਦੇ ਮਾਂ-ਬਾਪ ਬਾਰੇ ਕੋਈ ਗਲਤ ਗੱਲ ਕਰਦੇ ਆ, ਉਹਨਾਂ ਤੇ ਕੋਈ ਟਿੱਪਣੀ ਕਰਦੇ ਆ, ਫਿਰ ਇਸ ਵਿੱਚ ਮੁੰਡੇ ਵਾਲਿਆਂ ਦੀ, ਮੁੰਡੇ ਦੀ ਗਲਤੀ ਮੰਨੀ ਜਾਂਦੀ ਆ। ਸੋ ਇਹ ਗੱਲਾਂ ਵੀ ਦੋਸਤੋ ਆਪਸ ਵਿੱਚ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ, ਉਹਦੇ ਵਿੱਚ ਬਹੁਤ ਫਰਕ ਪਾ ਦਿੰਦੀਆਂ, ਕਿਉਂਕਿ ਅਜਿਹੀਆਂ ਗੱਲਾਂ ਜਦੋਂ ਹੁੰਦੀਆਂ ਨੇ ਤਾਂ ਉਹ ਗੱਲਾਂ ਦਿਲ ਦੇ ਵਿੱਚ, ਉਹਦੇ ਮਨ ਦੇ ਵਿੱਚ, ਇੱਕ ਦੂਜੇ ਦੇ ਵਿੱਚ ਘਰ ਕਰ ਜਾਂਦੀਆਂ। ਫਿਰ ਬਾਅਦ ਵਿੱਚ ਭਾਵੇਂ ਤੁਸੀਂ ਜਿੰਨੇ ਮਰਜ਼ੀ ਘਿਓ ਖਿਚੜੀ ਹੋਈ ਜਾਇਓ, ਪਰ ਫਿਰ ਉਹ ਗੱਲ ਨਹੀਂ ਬਣਦੀ, ਉਹ ਗੱਲਾਂ ਮਨ ਚੋਂ ਨਿਕਲਦੀਆਂ ਨਹੀਂ। ਸੋ ਇਹ ਵੀ ਮਤਲਬ ਬਹੁਤ ਵੱਡਾ ਕਾਰਨ ਆ ਜਦੋਂ ਆਪਾਂ ਇੱਕ ਦੂਜੇ ਨੂੰ ਕਿਸੇ ਨਾਲ ਕੰਪੈਰੀਜ਼ਨ ਇੱਕ ਦੂਜੇ ਦਾ ਕਰਦੇ ਆ। ਤੀਜਾ ਜਿਹੜਾ ਪੁਆਇੰਟ ਹੁੰਦਾ, ਉਹ ਹੁੰਦਾ ਸ਼ੱਕ। ਪਤਨੀ ਪਤੀ ਦਾ ਜਿਹੜਾ ਰਿਸ਼ਤਾ ਹੁੰਦਾ, ਉਹ ਇੱਕ ਯਕੀਨ ਦੇ ਉੱਪਰ ਖੜਾ ਹੁੰਦਾ। ਜਿਹੜਾ ਯਕੀਨ ਹੁੰਦਾ, ਉਹ ਪਤੀ ਪਤਨੀ ਦੇ ਰਿਸ਼ਤੇ ਦੀ ਨੀਂਹ ਮੰਨੀ ਜਾਂਦੀ ਆ। ਜਦੋਂ ਇੱਕ ਵਾਰ ਯਕੀਨ ਟੁੱਟ ਜਾਵੇ, ਫਿਰ ਬਾਅਦ ਵਿੱਚ ਭਾਵੇਂ ਇਕੱਠੇ ਹੀ ਰਹੀ ਜਾਂਦੇ ਆ, ਇਕੱਠੇ ਰਹਿਣਾ ਉਹ ਇੱਕ ਮਜਬੂਰੀ ਬਣ ਜਾਂਦੀ ਆ, ਪਰ ਉਹ ਗੱਲ ਫਿਰ ਦੁਬਾਰਾ ਬਣਦੀ ਨਹੀਂ ਦੋਸਤੋ। ਦੋਵਾਂ ਵਿੱਚੋਂ ਕਿਸੇ ਨੇ ਵੀ ਭਾਵੇਂ ਯਕੀਨ ਤੋੜਿਆ ਹੋਵੇ, ਪਤੀ ਨੇ ਧੋਖਾ ਦਿੱਤਾ ਹੋਵੇ ਜਾਂ ਪਤਨੀ ਨੇ ਧੋਖਾ ਦਿੱਤਾ ਹੋਵੇ, ਚਲੋ ਇਸ ਕੇਸ ਬਾਰੇ ਆਪਾਂ ਗੱਲ ਨਹੀਂ ਕਰਦੇ ਦੋਸਤੋ। ਆਪਾਂ ਮੰਨ ਲਓ ਇੱਕ ਇਹ ਵੀ ਹੁੰਦਾ ਕਿ ਨਾ ਤਾਂ ਪਤੀ ਧੋਖੇਬਾਜ਼ ਹੁੰਦਾ, ਨਾ ਪਤਨੀ ਧੋਖੇਬਾਜ਼ ਹੁੰਦੀ ਆ, ਪਰ ਫਿਰ ਵੀ ਇਹ ਜਦੋਂ ਰਿਸ਼ਤੇ ਦੇ ਵਿੱਚ ਸ਼ੱਕ ਐਂਟਰ ਕਰ ਜਾਂਦਾ ਨਾ, ਸ਼ੱਕ ਅੰਦਰ ਪਹੁੰਚ ਜਾਂਦਾ ਰਿਸ਼ਤੇ ਦੇ ਵਿੱਚ, ਤਾਂ ਉਸ ਰਿਸ਼ਤੇ ਦਾ ਖਰਾਬ ਹੋਣਾ ਤੈਅ ਹੁੰਦਾ। ਉਦਾਹਰਨ ਦੇ ਤੌਰ ਤੇ ਮੰਨ ਲਵੋ ਕਿ ਹੁਣ ਪਤੀ ਕਿਤੇ ਮਤਲਬ ਕੰਮ ਕਰਦਾ, ਕਿਤੇ ਆਫਿਸ ਦੇ ਵਿੱਚ ਜਾਂ ਕਿਤੇ ਹੋਰ ਵੀ ਕੰਮ ਕਰਦਾ, ਉਹ ਆਪਣੇ ਕੰਮ ਦੇ ਰਿਲੇਟਡ ਕਿਸੇ ਹੋਰ ਲੜਕੀ ਨਾਲ ਫੋਨ ਦੇ ਉੱਪਰ ਗੱਲਬਾਤ ਕਰਦਾ, ਜਾਂ ਕਿਤੇ ਉਹਨਾਂ ਦਾ ਕੰਮ ਹੀ ਅਜਿਹਾ ਹੁੰਦਾ ਕਿ ਦੋਨਾਂ ਨੂੰ ਕਈ ਵਾਰ ਕਿਤੇ ਇਕੱਠੇ ਬੈਠ ਕੇ ਵੀ ਕੰਮ ਕਰਨਾ ਪੈਂਦਾ। ਤੇ ਫਿਰ ਉਹਦਾ ਮਤਲਬ ਇਹ ਥੋੜੀ ਆ ਕਿ ਪਤੀ ਗਲਤ ਹੋ ਗਿਆ, ਪਤੀ ਨੂੰ ਆਪਾਂ ਗਲਤ ਮੰਨ ਲਈਏ। ਜਾਂ ਦੂਜੇ ਪਾਸੇ ਇਹ ਲੈ ਲਓ ਕਿ ਪਤਨੀ ਕਿਤੇ ਅਜਿਹੇ ਕੰਮ ਤੇ ਲੱਗੀ ਆ, ਕਿਤੇ ਅਜਿਹੀ ਜਗ੍ਹਾ ਤੇ ਜੌਬ ਕਰਦੀ ਆ ਜਿੱਥੇ ਕਿਤੇ ਉਹ ਮਤਲਬ ਉੱਥੇ ਕਿਸੇ ਹੋਰ ਬੰਦੇ ਦੇ ਨਾਲ ਫੋਨ ਉੱਪਰ ਕੋਈ ਕੰਮ ਦੀ ਗੱਲਬਾਤ ਕਰਦੀ ਆ, ਜਾਂ ਕਿਤੇ ਦੋਨੇ ਇਕੱਠੇ ਬੈਠ ਕੇ ਕੋਈ ਕੰਮ ਕਰਦੇ ਆ, ਇਹਦਾ ਮਤਲਬ ਫਿਰ ਇਹ ਥੋੜ੍ਹਾ ਕਿ ਪਤਨੀ ਕਿਤੇ ਗਲਤ ਹੋ ਗਈ। ਜਦੋਂ ਅਜਿਹੀਆਂ ਗੱਲਾਂ, ਅਜਿਹੀਆਂ ਸ਼ੱਕ ਦੀਆਂ ਗੱਲਾਂ, ਕਲਪਨਾਵਾਂ, ਆਪਾਂ ਅਜਿਹਾ ਕੁਝ ਸੋਚਦੇ ਆ, ਫਿਰ ਦੋਸਤੋ ਰਿਸ਼ਤਿਆਂ ਦਾ ਜਿਹੜਾ ਉਹ ਖਰਾਬ ਹੋਣਾ ਤੈਅ ਹੁੰਦਾ। ਸੋ ਆਪਾਂ ਕਿਵੇਂ ਬਚ ਸਕਦੇ ਆ ਇਸ ਦੇ ਲਈ, ਉਹ ਆਪਾਂ ਹੁਣ ਅਗਲੇ ਪੁਆਇੰਟ ਦੇ ਵਿੱਚ ਤੁਹਾਨੂੰ ਦੱਸਦੇ ਆ। ਅਗਲਾ ਪੁਆਇੰਟ ਆ ਦੋਸਤੋ ਗੱਲਬਾਤ। ਗੱਲਬਾਤ ਘੱਟ ਕਰਨਾ ਵੀ ਪਤੀ ਪਤਨੀ ਦੇ ਰਿਸ਼ਤੇ ਵਿੱਚ ਸਭ ਤੋਂ ਵੱਡਾ ਕਾਰਨ ਬਣਦਾ ਰਿਸ਼ਤੇ ਨੂੰ ਖਰਾਬ ਹੋਣ ਦਾ।
ਸੋ ਦੋਸਤੋ, ਇਹਦੇ ਵਿੱਚ ਇਹ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਕਦੇ ਵੀ ਪਤੀ ਪਤਨੀ ਨੂੰ ਆਪਸ ਵਿੱਚ ਕੋਈ ਓਹਲਾ ਨਹੀਂ ਰੱਖਣਾ ਚਾਹੀਦਾ, ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਆ। ਹਰ ਵਿਸ਼ੇ ਦੇ ਵਿੱਚ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ, ਤੁਹਾਡੇ ਆਪਸ ਵਿੱਚ ਕੋਈ ਓਹਲਾ ਨਾ ਹੋਵੇ। ਪਤਨੀ ਪਤੀ ਤਾਂ ਹੈਗੇ ਹੀ ਹੋ ਤੁਸੀਂ, ਤੁਹਾਨੂੰ ਇੱਕ ਦੋਸਤ ਦੀ ਤਰ੍ਹਾਂ ਵੀ ਵਿਚਰਨਾ ਚਾਹੀਦਾ ਆਪਸ ਵਿੱਚ। ਮਤਲਬ ਕਿ ਤੁਹਾਡੇ ਵਿੱਚ ਕਿਸੇ ਚੀਜ਼ ਨੂੰ ਵੀ ਲੈ ਕੇ ਕੋਈ ਆਪਸ ਵਿੱਚ ਓਹਲਾ ਨਹੀਂ ਹੋਣਾ ਚਾਹੀਦਾ। ਹਰ ਇੱਕ ਗੱਲ ਇੱਕ ਦੂਜੇ ਦੀ ਇੱਕ ਦੂਜੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਗੱਲਬਾਤ ਆਪਸ ਵਿੱਚ ਖੁੱਲ੍ਹ ਕੇ ਕਰੋ, ਕਿਸੇ ਵੀ ਬਿਨਾਂ ਕਿਸੇ ਡਰ ਭੈ ਤੋਂ, ਕਿਉਂਕਿ ਤੁਹਾਡਾ ਜਿਹੜਾ ਪਤੀ ਪਤਨੀ ਦਾ ਅਜਿਹਾ ਰਿਸ਼ਤਾ ਇਹ ਕਿ ਇਹਦੇ ਵਿੱਚ ਜੇ ਤੁਸੀਂ ਕਿਸੇ ਚੀਜ਼ ਨੂੰ ਵੀ ਕੋਈ ਓਹਲਾ ਰੱਖ ਲਿਆ, ਅੱਜ ਇੱਕ ਝੂਠ ਬੋਲੋਗੇ, ਕੱਲ੍ਹ ਨੂੰ ਉਹਦੇ ਲਈ ਤੁਹਾਨੂੰ ਪੰਜ ਝੂਠ, ਫਿਰ ਤੁਹਾਨੂੰ ਉਹਦੇ ਲਈ 10 ਝੂਠ ਹੋਰ ਬੋਲਣੇ ਪੈਣਗੇ ਤੇ ਫਿਰ ਇਹਦੇ ਕਾਰਨ ਹੀ ਰਿਸ਼ਤੇ ਆ ਜਿਹੜੇ ਉਹ ਖਰਾਬ ਹੁੰਦੇ ਆ। ਤੇ ਆਪਾਂ ਨੂੰ ਇਹ ਰਿਸ਼ਤੇ ਨੂੰ ਠੀਕ ਕਰਨ ਦੇ ਲਈ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਆ। ਅਗਲਾ ਕਾਰਨ ਵੀ ਇਹਦੇ ਨਾਲ ਹੀ ਮਿਲਦਾ ਜੁਲਦਾ ਕਿ ਸਮੇਂ ਦੀ ਕਮੀ। ਜਦੋਂ ਪਤੀ ਪਤਨੀ ਦਾ ਜਿਹੜਾ ਰਿਸ਼ਤੇ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਸਮਾਂ ਨਹੀਂ ਦਿੰਦੇ, ਇਹਦੇ ਨਾਲ ਵੀ ਜਿਹੜਾ ਰਿਸ਼ਤਾ ਹੁੰਦਾ ਉਹ ਖਰਾਬ ਹੋਣ ਦੇ ਬਹੁਤ ਵੱਡੇ ਕਾਰਨ ਬਣ ਜਾਂਦੇ ਆ। ਕੰਮ ਤਾਂ ਦੋਸਤੋ ਸਾਰੀ ਜ਼ਿੰਦਗੀ ਮੁੱਕਣਾ ਹੀ ਨਹੀਂ, ਕੰਮ ਤਾਂ ਸਾਰੀ ਜ਼ਿੰਦਗੀ ਐਂ ਚੱਲੀ ਜਾਣਾ। ਜ਼ਿੰਦਗੀ ਮੁੱਕ ਜਾਣੀ ਆ ਪਰ ਕੰਮ ਨਹੀਂ ਮੁੱਕਣਾ। ਜਦੋਂ ਜ਼ਿੰਦਗੀ ਮੁੱਕ ਗਈ, ਉਦੋਂ ਨਾਲ ਹੀ ਕੰਮ ਮੁੱਕ ਜਾਣਾ। ਫਿਰ ਤਾਂ ਘਰ ਦੇ ਤੁਹਾਨੂੰ 5-4 ਘੰਟੇ ਵੀ ਨਹੀਂ ਘਰੇ ਰੱਖਦੇ, ਕਹਿ ਦਿੰਦੇ ਆ ਕਿ ਬਈ ਛੇਤੀ ਛੇਤੀ ਇਹਦਾ ਸੰਸਕਾਰ ਕਰ ਆਓ, ਛੇਤੀ ਛੇਤੀ ਇਹਨੂੰ ਬਸ ਕੰਮ ਨਿਬੇੜ ਦੇਵੋ ਕੇਰਾਂ। ਸੋ ਇਸ ਕਰਕੇ ਇਹ ਕਹਿਣਾ ਚਾਹੂੰਗਾ ਦੋਸਤੋ ਕਿ ਕੋਸ਼ਿਸ਼ ਕਰੋ ਤੁਸੀਂ ਹਰ ਰੋਜ਼, ਕਿਉਂਕਿ ਆਪਣੀ ਜਿਹੜੀ ਲਾਈਫ ਆ ਬਹੁਤ ਬਿਜ਼ੀ ਲਾਈਫ ਆ, ਹਰ ਇੱਕ ਬੰਦੇ ਦੇ ਕੋਲ ਨਹੀਂ ਟਾਈਮ ਹੈਗਾ ਕਿ ਆਪਣੇ ਪਰਿਵਾਰ ਨੂੰ ਵੱਧ ਤੋਂ ਵੱਧ ਟਾਈਮ ਦੇਵੇ, ਪਰ ਕੋਸ਼ਿਸ਼ ਕਰੋ ਕਿ ਮਹੀਨੇ ਦੇ ਵਿੱਚ ਤੁਸੀਂ ਇੱਕ ਦਿਨ ਤਾਂ ਆਪਣੇ ਪਰਿਵਾਰ ਦੇ ਲਈ ਟਾਈਮ ਜ਼ਰੂਰ ਕੱਢੋ। ਇੱਕ ਦਿਨ ਕੋਸ਼ਿਸ਼ ਜ਼ਰੂਰ ਕਰੋ ਮਹੀਨੇ ਦੇ ਵਿੱਚ ਕੋਈ ਇੱਕ ਦਿਨ ਕੱਢਣਾ, ਕੋਈ ਬਹੁਤ ਜ਼ਿਆਦਾ ਨਹੀਂ ਦੋਸਤੋ। ਜੇ ਤੁਸੀਂ ਕਿਤੇ ਦੂਰ ਨੇੜੇ ਆਊਟਿੰਗ, ਕਿਤੇ ਦੂਰ ਨੇੜੇ ਨਹੀਂ ਜਾ ਸਕਦੇ, ਕਿਤੇ ਘੁੰਮ ਫਿਰਨ ਨਹੀਂ ਜਾ ਸਕਦੇ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਨੇੜੇ ਤੇੜੇ ਕਿਤੇ ਕੋਈ ਇਤਿਹਾਸਕ ਗੁਰਦੁਆਰਾ ਤੁਸੀਂ ਆਪਣੇ ਫੈਮਿਲੀ ਦੇ ਨਾਲ ਉੱਥੇ ਜਾਵੋ, ਉੱਥੇ ਨਾਲੇ ਤਾਂ ਸੇਵਾ ਕਰੋ, ਨਾਲੇ ਦੋਸਤੋ ਉੱਥੇ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਗੱਲਾਂ ਬਾਤਾਂ ਜਦੋਂ ਕਰੋਗੇ ਤਾਂ ਉਹਦੇ ਨਾਲ ਵੀ ਆਪਸ ਵਿੱਚ ਬਹੁਤ ਪਿਆਰ ਪਏਗਾ ਤੁਹਾਡੇ ਰਿਸ਼ਤੇ ਦੇ ਵਿੱਚ। ਸੋ ਇਹਨਾਂ ਗੱਲਾਂ ਤੇ ਧਿਆਨ ਦੇ ਕੇ ਦੋਸਤੋ ਆਪਾਂ ਨੂੰ ਆਪਣੇ ਪਤੀ ਪਤਨੀ ਦੇ ਜਿਹੜੇ ਰਿਸ਼ਤੇ ਆ ਇਹਨੂੰ ਸੁਧਾਰ ਲੈਣਾ ਚਾਹੀਦਾ। ਇਹ ਖੱਟੀਆਂ ਮਿੱਠੀਆਂ ਗੱਲਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਚੱਲਦੀਆਂ ਰਹਿੰਦੀਆਂ, ਚੱਲਣੀਆਂ ਵੀ ਚਾਹੀਦੀਆਂ ਨੇ, ਪਰ ਇਹਨਾਂ ਗੱਲਾਂ ਨੂੰ ਇੰਨਾ ਵੱਡਾ ਰੂਪ ਨਾ ਦਿਆ ਕਰੋ ਕਿ ਇਹਨਾਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਦੇ ਕਾਰਨ ਆਪਾਂ ਨੂੰ ਕੋਰਟ ਕਚਹਿਰੀਆਂ ਦਾ ਮੂੰਹ ਦੇਖਣਾ ਪਵੇ। ਆਪਸ ਵਿੱਚ ਬੈਠ ਕੇ ਆਪਾਂ ਇਸ ਮਸਲੇ ਨੂੰ ਨਿਬੇੜ ਸਕਦੇ ਹਾਂ, ਪਰ ਦੋਸਤੋ ਜੇ ਆਪਾਂ ਚਾਹਾਂਗੇ ਤਾਂ ਇਹ ਮਸਲੇ ਨਿਬੜਦੇ ਨੇ।
ਸੋ ਇੱਥੇ ਇੱਕ ਗੱਲ ਕਹਿਣਾ ਚਾਹਾਂਗਾ ਦੋਸਤੋ ਕਿ ਦੋਵਾਂ ਵੱਲੋਂ ਇਹ ਸੁਧਾਰ ਕੀਤਾ ਜਾਣਾ ਪੈਣਾ, ਪਤੀ ਵੱਲੋਂ ਵੀ ਇਹ ਸੁਧਾਰ ਕਰਨਾ ਪੈਣਾ, ਪਤਨੀ ਵੱਲੋਂ ਵੀ ਇਹ ਸੁਧਾਰ ਕਰਨਾ ਪੈਣਾ। ਦੋਵਾਂ ਵੱਲੋਂ ਜੇ ਆਪਾਂ ਇਹ ਸੁਧਾਰ ਕਰਾਂਗੇ ਤਾਂ ਆਪਾਂ ਆਪਣੇ ਰਿਸ਼ਤੇ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਸੋ ਦੋਸਤੋ, ਜੇ ਤੁਸੀਂ ਕੋਈ ਵੀ ਸੁਝਾਅ ਦੇਣਾ ਚਾਹੋਗੇ ਵੀਡੀਓ ਦੇ ਰਿਲੇਟਡ, ਮੈਨੂੰ ਕੋਈ ਸ਼ਿਕਵਾ ਨਹੀਂ ਤੁਹਾਡੇ ਤੋਂ। ਜੇ ਤੁਸੀਂ ਕੋਈ ਕਮੈਂਟ ਕਰਕੇ ਤੁਸੀਂ ਕੁਝ ਕਹਿ ਵੀ ਦਵੋ, ਕਿਸੇ ਚੀਜ਼ ਬਾਰੇ ਮੈਨੂੰ ਜਾਣੂ ਵੀ ਕਰਵਾ ਦਵੋ, ਤਾਂ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਕਮੈਂਟ ਬਾਕਸ ਵਿੱਚ ਵੀ ਤੁਸੀਂ ਕੋਈ ਨਾ ਕੋਈ ਸੁਧਾਰ, ਵੀਡੀਓ ਵਧੀਆ ਲੱਗਦੀ ਹੈ ਤਾਂ ਉਹਦੇ ਬਾਰੇ ਵੀ ਦੱਸਿਆ ਕਰੋ, ਤੇ ਜੇ ਕੋਈ ਸੁਧਾਰ ਹੋਰ ਕਰਨਾ ਬਾਰੇ ਦੱਸ ਸਕਦੇ ਹੋ ਤਾਂ ਉਹ ਵੀ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਸੋ ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।